ਦੇਖ ਕੇ ਪਤਾ ਲੱਗਦਾ ਵੀ ਕਿੱਥੋਂ ਤੱਕ ਪਾਣੀ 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 ਨਜ਼ਰ ਆ ਰਿਹਾ। ਹਾਲਾਤ ਦੇਖ ਕੇ ਤਾਂ ਇੱਥੋਂ ਤੱਕ ਦੁੱਖ ਆ ਰਿਹਾ, ਤਰਸ ਆ ਗਿਆ ਵੀ ਕੋਈ ਸਾਨੂੰ ਵੀ ਮੁੱਲ ਲੈ ਲਵੇ, ਵੀ ਉਹ ਵੀ ਵੇਚ ਕੇ ਅਸੀਂ ਲਾ ਦਈਏ ਯਾਰ ਇਹਨਾਂ ਨੂੰ। ਨਹੀਂ ਤਾਂ ਕੋਈ ਆਸਾਰ ਇਹਨਾਂ ਦੇ ਦਿਸਦੇ ਥੋੜ੍ਹੀ ਹੈ ਵੀ ਆਹ ਪਾਣੀ ਹੁਣ ਇੰਨਾ ਪਾਣੀ ਪਾਣੀ ਖੜਾ ਇੱਥੇ ਤੇ ਦੀਂਦਾ ਹੀ ਨਹੀਂ। ਹੁਣ ਪਹਿਲਾਂ ਪਾਣੀ ਕਹਿੰਦੇ ਸੀ ਲਹਿ ਗਿਆ, ਤਿੰਨ ਤਿੰਨ ਫੁੱਟ ਲਹਿਣ ਤੋਂ ਬਾਅਦ ਇਹ ਉੱਥੇ ਹੀ ਖੜਾ ਹੁਣ ਸਟੇਬਲ, ਘਟ ਨਹੀਂ ਰਿਹਾ। ਉਹੀ ਗੱਲ ਹੈ ਨਾ, ਪਹਿਲਾਂ ਸੰਤਾਲੀ ਮਾਰ ਗਿਆ, ਉਹ ਜਿਵੇਂ ਸੱਚ ਕਹਿ ਰਹੇ ਨੇ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਚੁਰਾਸੀ ਮਾਰ ਗਿਆ, ਠੀਕ ਹੈ, ਨੱਬੇ ਦਾ ਸਾਰਾ ਦਹਾਕਾ ਹੀ ਕਿੰਨਾ ਬੁਰਾ ਹਾਲ ਰਿਹਾ। ਇਹ ਲੋੜ ਮੇਨ ਪੈਣੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਵੱਧ ਚੜ੍ਹ ਕੇ ਪਹੁੰਚੋ ਇੱਥੇ, ਦਸ ਪੰਦਰਾਂ ਦਿਨਾਂ ਬਾਅਦ ਡੀਜ਼ਲ ਦੀ ਲੋੜ ਹੈ। ਹਕੂਮਤਾਂ ਦੀ ਰਲੀ ਮਿਲੀ ਭੁਗਤ, ਇੱਥੇ ਕੋਈ ਨੌਕਰੀ ਨਹੀਂ ਹੈ, ਕੋਈ ਮਤਲਬ ਕਿ ਕੋਈ ਮੁਆਵਜ਼ਾ ਨਹੀਂ ਦਿੰਦਾ, ਕੋਈ ਬਾਤ ਨਹੀਂ ਪੁੱਛਦਾ। ਜਿਵੇਂ ਕੀੜੇ ਮਕੌੜੇ ਹੁੰਦੇ ਆ ਨਾ ਸਰਕਾਰਾਂ ਲਈ, ਤਾਂ ਇਹ ਲੋਕ ਕੀੜੇ ਮਕੌੜਿਆਂ ਤੋਂ ਵੱਧ ਨਹੀਂ ਸਮਝਦੇ। ਬਿਲਕੁਲ ਸੇਵਾ ਕਰਾਂਗੇ, ਜੇ ਨਾ ਪਹੁੰਚੇ ਫਿਰ ਤੁਸੀਂ ਮਾਈਕ ਲੈ ਕੇ ਦੁਆਲੇ ਹੋ ਜਾਓ।
ਤੁਸੀਂ ਮਾਈਕ ਲੈ ਕੇ ਦੁਆਲੇ ਹੋ ਜਾਓ।
ਹੁਣ ਜਿਵੇਂ ਕਈ ਕਹਿ ਰਹੇ ਸੀ ਵੀ ਪਾਕਿਸਤਾਨ ਨੂੰ ਡੋਬਣ ਦੇ ਮਾਰਿਆਂ ਨੇ ਪੰਜਾਬ ਵੀ ਡੋਬਤਾ, ਠੀਕ ਹੈ, ਟਰੰਪ ਦਾ ਵੀ ਬਿਆਨ ਆਇਆ।
ਇਹ ਜਿਹੜਾ ਇਲਾਕਾ ਇਹ ਪਿਛਲੇ ਸਵਾ ਮਹੀਨੇ ਤੋਂ, ਇੱਕ ਮਹੀਨਾ ਦਸ ਦਿਨ ਤੋਂ ਪਾਣੀ ਦੇ ਵਿੱਚ ਤੇ ਤਕਰੀਬਨ ਦਸ ਘੱਟ ਹੈ, ਕੁਛ ਤਾਂ ਸਾਡੀ ਐਨਜੀਓ ਕਰ ਰਹੀ ਹੈ। ਤੁਹਾਡੇ ਵੱਲੋਂ ਜਾਂ ਤੁਹਾਡੀ ਸੰਗਤ ਵੱਲੋਂ ਕੁਝ ਤੁਹਾਡੇ ਨਾਲ ਬਹੁਤ ਜ਼ਰੂਰੀ ਹੈ, ਕੁਝ ਇਹੋ ਜਿਹਾ ਉਪਰਾਲਾ ਵੀ ਕਰ ਸਕਦੇ ਹੋ।
ਦੇਖੋ, ਇੱਕੀ ਚ ਵੀ, ਤੇਈ ਚ ਵੀ, ਪੱਚੀ ਚ ਵੀ ਹਾਲਾਤ ਬਹੁਤ ਮਾੜੇ ਹੈ, ਆਪ ਜੀ ਦੇਖ ਹੀ ਰਹੇ ਹੋ ਹਨਾ। ਇਹੋ ਜਿਹਾ ਉਪਰਾਲਾ ਹੋਰ ਬਹੁਤ ਕਰ ਰਹੀਆਂ ਐਨ ਜੀ ਓਜ਼, ਹੋਰ ਬਹੁਤ ਕਰ ਰਹੇ ਆ। ਅਸੀਂ ਜੋ ਜਿੰਨਾ ਕੁ ਬਚਨ ਕਰਾਂਗੇ ਨਿਭਾਵਾਂਗੇ। ਇੱਥੇ ਆ ਕੇ ਤਾਂ ਐਂ ਲੱਗਦਾ ਵੀ ਯਾਰ ਪੰਜਾਬ ਦਾ ਹਾਲਾਤ ਇਹ ਹੋ ਕੀ ਗਏ, ਵੀ ਇਹਨੂੰ ਹੱਸਦੇ ਵਸਦੇ ਨੂੰ ਕਿਹਦੀਆਂ ਭੈੜੀਆਂ ਨਜ਼ਰਾਂ ਲੱਗ ਗਈਆਂ, ਵੀ ਜਿਹੜਾ ਉਜਾੜੇ ਵੱਲ ਹੋ ਗਿਆ।
ਦੋ ਹਜ਼ਾਰ ਉੱਨੀ ਦੇ ਵਿੱਚ ਪਾਣੀ ਆਇਆ ਜੀ, ਦੋ ਹਜ਼ਾਰ ਤੇਈ ਦੇ ਵਿੱਚ ਆ ਗਿਆ। ਤੇਈ ਦੇ ਵਿੱਚ ਪਾਣੀ ਇੰਨਾ ਆ ਗਿਆ ਕਿ ਪੰਜ ਪੰਜ ਫੁੱਟ ਰੇਤਾ ਪੈ ਗਈ। ਕਈ ਘਰ ਸਾਡੇ ਕਿਸਾਨ ਵੀਰ ਇੱਥੇ ਰੋਗੇ ਕਿ ਉਹਨਾਂ ਕੋਲ ਰੇਤਾ ਨਹੀਂ ਚੱਕ ਹੋਈ, ਕਿਉਂਕਿ ਸਰਕਾਰ ਜੇ ਸਹਿਯੋਗ ਦਿੰਦੀ ਤਾਂ ਰੇਤਾ ਹੀ ਚੱਕਦੇ।
ਸੱਚਾਈ ਹੈ।
ਮੁੜ ਕੇ ਕੋਲੋਂ ਖਰਚਾ ਕਰਕੇ ਰੇਤਾ ਇਕੱਠੀ ਕੀਤੀ। ਬਾਈ ਆਮ ਪਾਰਟੀ ਕਹਿੰਦੀ ਸੀਗੀ ਨਾ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਵਾ, ਅਸੀਂ ਕਹਿੰਦਾ ਸਾਡਾ ਜਿੱਦਾਂ ਦਾ ਹੈਗਾ ਸਾਡਾ ਉਦਾਂ ਦਾ ਹੀ ਰਹਿਣ ਦਿਓ, ਸਾਨੂੰ ਉਦਾਂ ਦਾ ਹੀ ਬਹੁਤ ਆ।
ਹਾਂ
ਇਹ ਜਿਹੜੇ ਮੰਡ ਆਉਂਦੇ ਆ ਨਾ ਜੀ, ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਪੁੱਛ ਕੇ ਵੇਖੋ, ਇੱਥੇ ਗੇੜਾ ਮਾਰ ਕੇ ਤੇ ਸਾਰੇ ਚਲ ਜਾਂਦੇ ਆ। ਸਾਡਾ ਇੱਥੇ ਮਹੀਨਾ ਲੰਘੇ ਪੈਲੀਆਂ ਪੱਧਰੀਆਂ ਕਰਨ ਤੇ, ਜਿੰਨਾ ਚਿਰ ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਕਣਕਾਂ ਨਹੀਂ ਬੀਜ ਹੁੰਦੀਆਂ, ਅਸੀਂ ਇੱਥੋਂ ਘਰੇ ਨਹੀਂ ਜਾਣਾ। ਇੱਥੇ ਰਹਿਣ ਤੇ ਸਹੀ ਸਾਡੇ ਨਾਲ ਕਿਸੇ ਦਸ ਦਿਨ, ਫਿਰ ਅਸੀਂ ਪੁੱਛਾਂਗੇ ਵੀ ਸੋਨੇ ਦੀ ਚਿੜੀਆਂ ਕਿਹੜਾ ਵਾ, ਜਿਹੜਾ ਮੇਨ ਮੁੱਦਾ ਵਾ ਜੀ।
ਹਾਂ
ਬਹੁਤ ਸੋਹਣੀ।
ਕਿਉਂਕਿ ਰਾਸ਼ਨ ਬਥੇਰਾ ਆਉਂਦਾ ਜੀ, ਸੰਗਤ ਸੇਵਾ ਕਰਨ ਦੀ ਆ, ਪਰ ਜਦੋਂ ਐਂਡ ਹੋ ਗਿਆ ਜੀ ਉਦੋਂ ਅਸੀਂ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ, ਜਦੋਂ ਸਾਡੇ ਇੱਥੇ ਪਾਣੀ ਲੱਥ ਗਿਆ, ਪੈਲੀਆਂ ਸੁੱਕ ਗਈਆਂ, ਉਦੋਂ ਜਿੰਨਾ ਸਹਿਯੋਗ ਕਰ ਸਕਦੇ ਸਾਨੂੰ ਦਿਓ ਜੀ। ਲੋੜ ਤਾਂ ਸਾਨੂੰ ਜਾ ਕੇ ਉਦੋਂ ਪੈਣੀ ਹੈ।
ਚਾਲੀ ਦਿਨ ਤੋਂ ਲੋਕ ਜਿਹੜੇ ਆ ਇੱਥੇ ਫਸੇ ਪਏ ਆ। ਘਰ ਮੈਂ ਦੇਖ ਚੁੱਕਾ ਦਸ ਘਰ ਢਹਿ ਚੁੱਕੇ ਆ, ਪਤਾ ਨਹੀਂ ਹੋਰ ਕੀ ਕਿੰਨੇ ਦਾ ਕੀ ਬਣਨਾ। ਇਸ ਤੋਂ ਪਹਿਲਾਂ ਜੀ ਤੁਸੀਂ ਅੱਜ ਬਾਊਪੁਰ ਪਹੁੰਚੇ ਹੋ, ਕੀ ਹਾਲਾਤ ਦੇਖੇ ਇੱਥੋਂ ਦੇ, ਕੀ ਲੱਗਾ ਤੁਹਾਨੂੰ ਇੱਥੋਂ ਦੇ ਲੋਕਾਂ ਦੀ ਮੁਸ਼ਕਲਾਂ ਕੀ ਨਜ਼ਰ ਆਈਆਂ?
ਹਾਂਜੀ। ਹਾਲਾਤ ਤਾਂ ਹੁਣ ਆਪਣੇ ਸਾਹਮਣੇ ਹੀ ਹੈ ਨਾ, ਦੇਖ ਕੇ ਪਤਾ ਲੱਗਦਾ ਵੀ ਕਿੱਥੋਂ ਤੱਕ ਪਾਣੀ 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 ਨਜ਼ਰ ਆ ਰਿਹਾ। ਪਿੰਡਾਂ ਦੇ ਪਿੰਡ ਆ ਜਿਹੜੇ ਡੇਰੇ ਆ, ਇੱਥੇ ਡੇਰੇ ਕਹਿੰਦੇ ਆ ਢਾਣੀਆਂ ਨੂੰ, ਜਿਵੇਂ ਉਧਰ ਅਸੀਂ ਫਿਰੋਜ਼ਪੁਰ ਵੀ ਜਾ ਕੇ ਆਏ ਆ ਉਹ ਇਲਾਕੇ 'ਚ ਵੀ, ਤੇ ਇੱਧਰ ਤੇ ਅਜਨਾਲਾ ਇਲਾਕਾ ਵੀ ਅਸੀਂ ਦੇਖਿਆ। ਉੱਥੇ ਅਸੀਂ ਮੈਡੀਕਲ ਸਹੂਲਤਾਂ ਜਿਵੇਂ ਦਵਾਈਆਂ, ਪਸ਼ੂਆਂ ਲਈ ਦਵਾਈਆਂ, ਉਹ ਤਾਂ ਬਹੁਤ ਜ਼ਿਆਦਾ ਪਸ਼ੂਆਂ ਦਾ ਬੁਰਾ ਹਾਲ ਹੈ, ਜਿਨ੍ਹਾਂ ਦੇ ਸੰਨ ਲੱਗ ਗਏ, ਪਸ਼ੂਆਂ ਦੀਆਂ ਲੱਤਾਂ ਬਾਹਾਂ ਗਲ ਗਈਆਂ, ਠੀਕ ਹੈ, ਬਿਮਾਰੀ ਚੱਲ ਪਈ ਉਹਨਾਂ ਦੀ। ਬਜ਼ੁਰਗਾਂ ਲਈ, ਬੱਚਿਆਂ ਲਈ ਦਵਾਈਆਂ ਅਸੀਂ ਭੇਜ ਰਹੇ ਹਾਂ। ਤੋ ਇੱਥੇ ਅੱਜ ਆਏ ਹਾਂ ਬਾਊਪੁਰ, ਇਹ ਇਲਾਕਾ ਸੁਲਤਾਨਪੁਰ ਲੋਧੀ ਦਾ। ਇੱਥੇ ਸਾਨੂੰ ਪਿਆਰ ਵਾਲੀਆਂ ਰੂਹਾਂ ਬਲਵੀਰ ਸਿੰਘ ਹੋਰੀ ਤੇ ਆ ਭਾਊ ਇਹ ਖੜੇ ਆ ਨਾਲ ਵੀਰ ਜੀ, ਤੇ ਇਹਨਾਂ ਕੋਲੇ ਕੰਪਿਊਟਰ ਕਰਾਹੇ ਆ ਤਿੰਨ, ਤੇ ਇਹਨਾਂ ਨਾਲ ਫਿਰ ਅਸੀਂ ਰਾਬਤਾ ਕੀਤਾ, ਇਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਵੀ ਆਹ ਜਦੋਂ ਪਾਣੀ ਲਹਿ ਗਿਆ ਨਾ ਇਸ ਇਲਾਕੇ ਦਾ, ਵੀ ਜਿੰਨੇ ਜੋਗੇ ਆਪਾਂ ਦੋ ਕੁ ਹਜ਼ਾਰ ਲੀਟਰ ਤੇਲ ਸਾਡੇ ਤਖਾਣ ਵੱਧ ਤੋਂ ਕਾਂਤਾ ਸਰਪੰਚ ਹੈਗੇ ਆ, ਬਹੁਤ ਚੜ੍ਹਦੀ ਕਲਾ ਵਾਲੇ ਆ, ਤੇ ਉਹਨਾਂ ਨੇ ਸਾਡੇ ਨਾਲ ਰਲ ਕੇ ਅਸੀਂ ਦੋ ਕੁ ਹਜ਼ਾਰ ਲੀਟਰ ਤੇਲ ਦੀ ਕਰਾਂਗੇ। ਬਾਬਾ ਕਰਨੈਲ ਸਿੰਘ ਜੀ ਹੈਗੇ ਮਿੱਠਾਪੁਰ ਤੋਂ, ਭਾਊ ਜੀ ਹੈਗੇ ਆ ਨਾਲ ਬਲਕਾਰ ਸਿੰਘ ਹੋਰੀ, ਤੇ ਇਹ ਅਸੀਂ ਸਾਰੇ ਤੇਲ ਦੀ ਸੇਵਾ ਜਿਵੇਂ ਉਹ ਲੋੜ ਹੈ ਜ਼ਿਆਦਾ।
ਕਿਉਂਕਿ ਮੈਂ ਦੇਖ ਰਿਹਾ ਵੀ ਅੰਨ ਪਾਣੀ ਦੀ ਕੋਈ ਘਾਟ ਨਹੀਂ, ਰਸਦਾਂ ਬਸਦਾਂ ਬਹੁਤ ਨੇ। ਉਹ ਤਾਂ ਬਾਬੇ ਨਾਨਕ ਦਾ ਵੀਹਾਂ ਦਾ ਲੰਗਰ ਲਾਇਆ, ਉਹਦੀ ਬਰਕਤ ਮੁੱਕਣੀ ਨਹੀਂ।
ਜੀ।
ਪਰ ਜਿਹੜੀ ਮੇਨ ਲੋੜ ਹੈ ਇਦੂੰ ਗਾਂਹ ਟਰੈਕਟਰਾਂ ਦੀ, ਕੰਪਿਊਟਰ ਕਿਰਾਇਆਂ ਦੀ ਤੇ ਵਿੱਚ ਡੀਜ਼ਲ ਜਿਹੜਾ ਪੈਣਾ ਆ, ਬਹੁਤ ਵੱਡੀ ਲੋੜ ਪੈਣੀ ਆ ਅੱਜ ਤੋਂ ਦਸ ਪੰਦਰਾਂ ਦਿਨਾਂ ਬਾਅਦ। ਉਹ ਮੈਂ ਸੰਗਤ ਨੂੰ ਬੇਨਤੀ ਕਰਦਾ, ਸਾਰੇ ਪੰਜਾਬ ਵਾਲਿਆਂ ਨੂੰ, ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਸਨ ਉਹ ਵੀ, ਜਿਹੜੇ ਮਹਾਂਪੁਰਖ ਚੜ੍ਹਦੀ ਕਲਾ ਵਿੱਚ ਰਹਿੰਦੇ ਆ ਉਹਨਾਂ ਨੂੰ ਵੀ ਬੇਨਤੀ ਹੈ ਵੀ ਡੀਜ਼ਲ ਦੀ ਵੱਧ ਤੋਂ ਵੱਧ ਲੋੜ ਪੈਣੀ ਆ। ਉਹ ਆਪਾਂ ਸਾਰੇ ਰਲ ਕੇ ਹੰਭਲਾ ਮਾਰੀਏ ਤਾਂ ਤਾਂ ਕਿ ਇਹਨਾਂ ਦੀ ਕੋਈ ਮਦਦ ਹੋ ਸਕਦੀ ਹੈ, ਨਹੀਂ ਤਾਂ ਕੋਈ ਆਸਾਰ ਇਹਨਾਂ ਦੇ ਦਿਸਦੇ ਥੋੜ੍ਹੀ ਹੈ ਵੀ ਆਹ ਪਾਣੀ ਹੁਣ ਇੰਨਾ ਪਾਣੀ ਪਾਣੀ ਖੜਾ ਇੱਥੇ ਤੇ ਦੀਂਦਾ ਹੀ ਨਹੀਂ। ਹੁਣ ਪਹਿਲਾਂ ਪਾਣੀ ਕਹਿੰਦੇ ਸੀ ਲਹਿ ਗਿਆ, ਤਿੰਨ ਤਿੰਨ ਫੁੱਟ ਲਹਿਣ ਤੋਂ ਬਾਅਦ ਇਹ ਉੱਥੇ ਹੀ ਖੜਾ ਹੁਣ ਸਟੇਬਲ, ਘਟ ਨਹੀਂ ਰਿਹਾ ਇਹ ਪਾਣੀ, ਹੁਣ ਘਟ ਨਹੀਂ ਰਿਹਾ, ਉੱਥੇ ਹੀ ਖੜ ਗਿਆ। ਕਿਉਂਕਿ ਜਿੰਨਾ ਕੁ ਜ਼ਮੀਨ ਨੇ ਜੀਰਨਾ ਸੀ, ਪੀਣਾ ਸੀ, ਪੀ ਲਿਆ। ਹੁਣ ਜ਼ਮੀਨ ਵੀ ਜਿਵੇਂ ਝੋਨੇ 'ਚ ਕੱਦੂ ਹੋ ਜਾਂਦਾ, ਉਵੇਂ ਸਾਰਾ ਹੁਣ ਮਿੱਟੀ ਰੇਤਾ ਖੜ ਗਿਆ ਉੱਤੇ ਦੋ ਦੋ ਤਿੰਨ ਤਿੰਨ ਫੁੱਟ। ਇਹ ਲੋੜ ਮੇਨ ਪੈਣੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਵੱਧ ਚੜ੍ਹ ਕੇ ਪਹੁੰਚੋ ਇੱਥੇ, ਦਸ ਪੰਦਰਾਂ ਦਿਨਾਂ ਬਾਅਦ ਡੀਜ਼ਲ ਦੀ ਲੋੜ ਹੈ।
ਦੇਖੋ, ਡੀਜ਼ਲ ਦੀ ਗੱਲ ਤੁਸੀਂ ਕੀਤੀ, ਡੀਜ਼ਲ ਲੋੜ ਪੈਣੀ, ਤੁਹਾਡੇ ਨਾਲ ਸੰਗਤ ਵੀ ਸਾਰਿਆਂ ਨਾਲ ਜੁੜੀ ਨੇ, ਜਿੰਨੇ ਮਹਾਂਪੁਰਸ਼ ਸੰਤ ਹੁੰਦੇ ਆ, ਤਾਂ ਕੀ ਤੁਸੀਂ ਉਹਨਾਂ ਨੂੰ ਨਾਲ ਲੈ ਕੇ, ਉਹ ਜ਼ਿਮੀਂਦਾਰ ਤਾਂ ਹੁੰਦਾ ਹੀ ਹੈ, ਕਿ ਉਹ ਟਰੈਕਟਰ ਲੈ ਕੇ ਇੱਥੇ ਪਹੁੰਚਣ, ਕੁਛ ਇਹੋ ਜਿਹਾ ਕਰੋਗੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਅਸੀਂ ਟਰੈਕਟਰ ਲੈ ਕੇ, ਕਿਰਾਏ ਲੈ ਕੇ, ਕੰਪਿਊਟਰ ਕਿਰਾਏ ਲੈ ਕੇ ਬਿਲਕੁਲ ਪਹੁੰਚਾਂਗੇ ਮਹਾਰਾਜ ਜੀ, ਬਿਲਕੁਲ ਸੇਵਾ ਕਰਾਂਗੇ। ਜੇ ਨਾ ਪਹੁੰਚੇ ਫਿਰ ਤੁਸੀਂ ਮਾਈਕ ਲੈ ਕੇ ਦੁਆਲੇ ਹੋ ਜਾਓ, ਠੀਕ ਹੈ ਨਾ?
ਜੀ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇੱਕ ਹੋਰ ਚੀਜ਼ ਹੈ ਕਿ ਇਹ ਜਿਹੜਾ ਇਲਾਕਾ ਇਹ ਪਿਛਲੇ ਸਵਾ ਮਹੀਨੇ ਲਗਭਗ ਇੱਕ ਮਹੀਨਾ ਦਸ ਦਿਨ ਤੋਂ ਪਾਣੀ ਦੇ ਵਿੱਚ ਆ ਤੇ ਤਕਰੀਬਨ ਦਸ ਘੱਟ ਹੈ ਚੁੱਕੀ, ਕੁਛ ਤਾਂ ਸਾਡੀ ਐਨਜੀਓ ਕਰ ਰਹੀ ਹੈ।
ਹਾਂ,
ਤੁਹਾਡੇ ਵੱਲੋਂ ਜਾਂ ਤੁਹਾਡੀ ਸੰਗਤ ਵੱਲੋਂ ਕੁਝ ਜੋ ਤੁਹਾਡੇ ਨਾਲ ਲੋਕ ਜੁੜੇ ਨੇ, ਕੁਝ ਇਹੋ ਜਿਹਾ ਉਪਰਾਲਾ ਵੀ ਕਰ ਸਕਦੇ ਹੋ?
ਦੇਖੋ, ਇਹੋ ਜਿਹਾ ਉਪਰਾਲਾ ਹੋਰ ਬਹੁਤ ਕਰ ਰਹੀਆਂ ਐਨ ਜੀ ਓਜ਼, ਹੋਰ ਬਹੁਤ ਕਰ ਰਹੇ ਆ। ਅਸੀਂ ਜੋ ਜਿੰਨਾ ਕੁ ਬਚਨ ਕਰਾਂਗੇ ਨਿਭਾਵਾਂਗੇ ਅਸੀਂ।
ਮੈਂ ਤੁਹਾਨੂੰ ਦੱਸਦਾ ਜੀ, ਮੈਂ ਜਵਾਬ ਦਿੰਦਾ ਜੀ ਇੱਥੇ।
ਹਾਂਜੀ।
ਹੂੰ
ਦੇਖੋ ਜੀ, ਦੋ ਹਜ਼ਾਰ ਉੱਨੀ ਦੇ ਵਿੱਚ ਪਾਣੀ ਆਇਆ ਜੀ, ਦੋ ਹਜ਼ਾਰ ਤੇਈ ਦੇ ਵਿੱਚ ਆ ਗਿਆ।
ਬਿਲਕੁਲ।
ਤੇਈ ਦੇ ਵਿੱਚ ਪਾਣੀ ਇੰਨਾ ਆ ਗਿਆ ਕਿ ਪੰਜ ਪੰਜ ਫੁੱਟ ਰੇਤਾ ਪੈ ਗਈ। ਕਈ ਘਰ ਸਾਡੇ ਕਿਸਾਨ ਵੀਰ ਇੱਥੇ ਰੁਕ ਗਏ ਕਿ ਉਹਨਾਂ ਕੋਲ ਰੇਤਾ ਨਹੀਂ ਚੱਕ ਹੋਈ, ਕਿਉਂਕਿ ਸਰਕਾਰ ਜੇ ਸੰਯੋਗ ਦਿੰਦੀ ਤਾਂ ਰੇਤਾ ਹੀ ਚੱਕਦੇ।
ਹੂੰ ਸੱਚਾਈ ਹੈ। ਹੂੰ ਸੱਚਾਈ ਹੈ।
ਮੁੜ ਕੇ ਕੋਲੋਂ ਖਰਚਾ ਕਰਕੇ ਰੇਤਾ ਇਕੱਠੀ ਕੀਤੀ।
ਹੂੰ
ਕਈਆਂ ਬੰਦਿਆਂ ਫਸਲਾਂ ਬੀਜੀਆਂ ਗਈਆਂ, ਕਈ ਵਿੱਚ ਘਰ ਰਹਿ ਗਏ।
ਹੂੰ
ਹੁਣ ਇੱਥੇ ਐਦਾਂ ਦੇ ਸਾਡੇ ਜ਼ਿਮੀਂਦਾਰ ਭਰਾ ਹੈਗੇ ਆ ਕਿ ਜਿਨ੍ਹਾਂ ਨੇ ਪਹਿਲੀ ਵਾਰ ਤੇਈ ਦਾ ਪਾਣੀ ਆਇਆ, ਹੁਣ ਪੱਚੀ ਜਾ ਕੇ ਝੋਨਾ ਲਾਇਆ ਵਾ, ਉਹ ਫੇਰ ਉੱਡ ਗਿਆ।
ਹੂੰ ਸੱਚਾਈ ਹੈ।
ਸਾਡਾ ਜਿਹੜਾ ਸੰਯੋਗ ਆ ਜੀ, ਸਾਡੇ ਕੋਲ ਜਿੰਨੇ ਟਰੈਕਟਰ ਆ, ਜਿੰਨੀ ਜੋਗੇ ਹੋਏ, ਸਾਡਾ ਇੱਥੇ ਮਹੀਨਾ ਲੰਘੇ ਪੈਲੀਆਂ ਪੱਧਰੀਆਂ ਕਰਨ ਤੇ, ਜਿੰਨਾ ਚਿਰ ਸਾਡੇ ਜ਼ਿਮੀਂਦਾਰ ਭਰਾਵਾਂ ਦੀਆਂ ਕਣਕਾਂ ਨਹੀਂ ਬੀਜ ਹੁੰਦੀਆਂ, ਅਸੀਂ ਇੱਥੋਂ ਘਰੇ ਨਹੀਂ ਜਾਣਾ।
ਹੂੰ।
ਹੂੰ ਬਹੁਤ ਸੋਹਣੀ ਗੱਲ, ਬਹੁਤ ਸੋਹਣੀ ਗੱਲ।
ਜਿਹੜਾ ਮੇਨ ਮੁੱਦਾ ਵਾ ਜੀ, ਕਿਉਂਕਿ ਰਾਸ਼ਨ ਬਥੇਰਾ ਆਉਂਦਾ ਜੀ, ਸੰਗਤ ਸੇਵਾ ਕਰਨ ਦੀ ਆ, ਪਰ ਜਦੋਂ ਐਂਡ ਹੋ ਗਿਆ ਜੀ, ਉਦੋਂ ਅਸੀਂ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ, ਜਦੋਂ ਸਾਡੇ ਇੱਥੇ ਪਾਣੀ ਲੱਥ ਗਿਆ, ਪੈਲੀਆਂ ਸੁੱਕ ਗਈਆਂ, ਉਦੋਂ ਜਿੰਨਾ ਸਹਿਯੋਗ ਕਰ ਸਕਦੇ ਸਾਨੂੰ ਦਿਓ ਜੀ। ਲੋੜ ਤਾਂ ਸਾਨੂੰ ਜਾ ਕੇ ਉਦੋਂ ਪੈਣੀ ਹੈ ਜੀ, ਜਿਹੜੀ ਸੱਚਾਈ ਆ।
ਉਦੋਂ ਪੈਣੀ, ਸੱਚਾਈ ਹੈ ਜੀ, ਬਿਲਕੁਲ ਬਿਲਕੁਲ। ਬਾਬਾ ਜੀ, ਤੁਸੀਂ ਵੀ ਆਏ ਹੋ, ਦੇਖਿਆ ਤੁਸੀਂ, ਮੱਝਾਂ ਦੇਖ ਲਿਆ ਇੱਥੋਂ ਦਾ, ਚਾਲੀ ਦਿਨ ਤੋਂ ਲੋਕ ਜਿਹੜੇ ਆ ਇੱਥੇ ਫਸੇ ਪਏ ਆ। ਘਰ ਮੈਂ ਦੇਖ ਚੁੱਕਾ ਦਸ ਘਰ ਢਹਿ ਚੁੱਕੇ ਆ, ਪਤਾ ਨਹੀਂ ਹੋਰ ਕੀ ਕਿੰਨੇ ਦਾ ਕੀ ਬਣਨਾ। ਕਿਹੋ ਜਿਹੀ ਸੇਵਾ ਜਿਹੜੀ ਹੋ ਸਕਦੀ, ਕਿਹੋ ਜਿਹੀ ਸੰਗਤ ਨੂੰ ਕਹੋਗੇ?
ਬਾਬਾ ਰਵਿੰਦਰ ਸਿੰਘ ਜੀ ਨੇ ਫੋਨ ਕੀਤਾ ਸੀਗਾ, ਕਹਿੰਦੇ ਵੀ ਜੋ ਵੀ ਉੱਥੇ ਚੀਜ਼ ਦੀ ਜ਼ਰੂਰਤ ਆ, ਸਾਡੇ ਨਾਲ ਜਲੰਧਰ ਤੋਂ ਬਾਬਾ ਬਲਕਾਰ ਸਿੰਘ ਜੀ ਵੀ ਆਏ ਨਾਲ। ਕਹਿੰਦੇ ਜੋ ਜੋ ਵੀ ਉੱਥੋਂ ਤੁਹਾਨੂੰ ਕੋਈ ਸੰਪਰਕ ਕਰਕੇ ਤੁਸੀਂ ਹਾਂਜੀ
ਜਿਹੜੀ ਵੀ ਰਿਕੁਆਇਰਮੈਂਟ ਹੋਏਗੀ, ਪੋਸੀਬਲ ਹੈ, ਅਸੀਂ ਪੂਰੀ ਕੋਸ਼ਿਸ਼ ਕਰਕੇ ਨਾ
ਖਾਦਾਂ ਬੀਜ ਜੋ ਵੀ ਹੈਗਾ।
ਹਾਂਜੀ ਹਾਂਜੀ, ਸਾਰਾ ਇੱਥੇ ਸਮਾਨ ਇੱਥੇ ਮਹਾਂਪੁਰਖਾਂ ਨੇ ਜਦੋਂ ਹੁਕਮ ਕਰਨਗੇ, ਇਹ ਜਿੱਥੇ ਜਿੱਥੇ ਵੀ ਲੋੜ ਆ।
ਮਤਲਬ ਕਿ ਹਾਲਾਤ ਦੇਖ ਕੇ ਤਾਂ ਇੱਥੋਂ ਤੱਕ ਦੁੱਖ ਆ ਰਿਹਾ, ਤਰਸ ਆ ਗਿਆ ਵੀ ਕੋਈ ਸਾਨੂੰ ਵੀ ਮੁੱਲ ਲੈ ਲਵੇ ਨਾ, ਵੀ ਉਹ ਵੀ ਵੇਚ ਕੇ ਅਸੀਂ ਲਾ ਦਈਏ ਯਾਰ ਇਹਨਾਂ ਤੇ।
ਵੈਸੇ ਕਿੰਨੇ ਟਾਈਮ ਮੈਨੂੰ ਲੱਗਦਾ ਪੰਜਾਬ ਦੇ ਅਠਾਸੀ ਤੋਂ ਬਾਅਦ ਇਹੋ ਜਿਹੇ ਹਾਲਾਤ ਜਿਹੜੇ ਹੁਣ ਬਣੇ ਹੋਏ।
ਹੋਰ ਉਹੀ ਗੱਲ ਹੈ ਨਾ, ਪਹਿਲਾਂ ਸੰਤਾਲੀ ਮਾਰ ਗਿਆ ਉਹ, ਜਿਵੇਂ ਸੱਚ ਕਿਹਾ ਵੀਰ ਨੇ, ਠੀਕ ਹੈ, ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਚੁਰਾਸੀ ਮਾਰ ਗਿਆ, ਠੀਕ ਹੈ, ਨੱਬੇ ਦਾ ਸਾਰਾ ਦਹਾਕਾ ਹੀ ਕਿੰਨਾ ਬੁਰਾ ਹਾਲ ਰਿਹਾ, ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਹੋਰ ਸਮਾਂ ਆਇਆ, ਅਠਾਸੀ ਆਇਆ ਚੁਰਾਸੀ ਤੋਂ ਬਾਅਦ, ਠੀਕ ਹੈ, ਫਿਰ ਨੱਬੇ ਤੋਂ ਲੈ ਕੇ ਉਹ ਸਾਰਾ ਦਹਾਕਾ ਤਾਂ ਕੋਹ ਕੋਹ ਕੇ ਚੁਣ ਚੁਣ ਕੇ ਇੱਥੋਂ ਦੇ ਊਂ ਪਰਿਵਾਰ ਖਾ ਲਏ ਹਕੂਮਤਾਂ ਨੇ, ਮੁਕਾਬਲੇ ਝੂਠੇ ਬਣਾ ਬਣਾ ਕੇ ਮਾਰੇ, ਸਿੰਘ ਸ਼ਹੀਦ ਕੀਤੇ। ਖਾਲੜਾ ਸਾਹਿਬ ਨੇ ਕਿੰਨੇ ਉਹ ਕਢਾਏ ਜਿਹੜੇ ਪੱਚੀ ਹਜ਼ਾਰ ਤਾਂ ਅੰਮ੍ਰਿਤਸਰ ਇਲਾਕੇ ਤੋਂ ਹੀ ਜਿਹੜੇ ਆ, ਜਿਨ੍ਹਾਂ ਦਾ ਨਾਂ ਸੁਧ ਪਤਾ ਹੀ ਨਹੀਂ ਸੀ ਕੋਈ, ਉਹ ਲਾਸ਼ਾਂ ਵੀ ਉਹਨਾਂ ਨੇ ਕਢਵਾ ਲਈਆਂ। ਤੋ ਪਤਾ ਨਹੀਂ ਕਿੰਨੇ ਕੁ ਉਦੋਂ ਸਾਡੇ ਨੌਜਵਾਨ ਮਾਰੇ ਗਏ, ਉਹ ਘਾਟਾ ਨਹੀਂ ਪੂਰਾ ਹੋਇਆ। ਫਿਰ ਹਕੂਮਤਾਂ ਦੀ ਰਲੀ ਮਿਲੀ ਭੁਗਤ, ਇੱਥੇ ਕੋਈ ਨੌਕਰੀ ਨਹੀਂ ਹੈ, ਕੋਈ ਮਤਲਬ ਕਿ ਕੋਈ ਮੁਆਵਜ਼ਾ ਨਹੀਂ ਦਿੰਦਾ, ਕੋਈ ਬਾਤ ਨਹੀਂ ਪੁੱਛਦਾ। ਜਿਵੇਂ ਕੀੜੇ ਮਕੌੜੇ ਹੁੰਦੇ ਆ ਨਾ ਸਰਕਾਰਾਂ ਲਈ, ਤਾਂ ਇਹ ਲੋਕ ਕੀੜੇ ਮਕੌੜਿਆਂ ਤੇ ਉਹ ਵੱਧ ਨਹੀਂ ਸਮਝਦੇ, ਠੀਕ ਹੈ ਨਾ, ਇਹ ਬਰਬਾਦੀ ਕਰਨ ਤੇ ਹੋਏ ਵੇ ਆ, ਠੀਕ ਹੈ। ਹੁਣ ਜਿਵੇਂ ਕਈ ਕਹਿ ਰਹੇ ਸੀ ਵੀ ਪਾਕਿਸਤਾਨ ਨੂੰ ਡੋਬਣ ਦੇ ਮਾਰਿਆਂ ਨੇ ਪੰਜਾਬ ਵੀ ਡੋਬਤਾ, ਠੀਕ ਹੈ, ਟਰੰਪ ਦਾ ਵੀ ਬਿਆਨ ਆਇਆ, ਠੀਕ ਹੈ। ਤੋ ਇਹ ਬਹੁਤ ਘਿਨੌਣੀਆਂ ਹਰਕਤਾਂ ਜਿਹੜੀਆਂ ਪੰਜਾਬ ਲਈ ਕੀਤੀਆਂ ਜਾ ਰਹੀਆਂ ਸ਼ੁਰੂ ਤੋਂ ਹੀ। ਤੋ ਉਸ ਤੋਂ ਬਾਅਦ ਆਹ ਇੱਕੀ ਚ ਵੀ, ਤੇਈ ਚ ਵੀ, ਪੱਚੀ ਚ ਵੀ ਹਾਲਾਤ ਬਹੁਤ ਮਾੜੇ ਆ, ਆਪ ਜੀ ਦੇਖ ਹੀ ਰਹੇ ਹੋ ਹਨਾ, ਵੀ ਦੁੱਖ ਬਹੁਤ ਲੱਗਦਾ ਇੱਥੇ ਆ ਕੇ, ਤਾਂ ਐਂ ਲੱਗਦਾ ਵੀ ਯਾਰ ਪੰਜਾਬ ਦਾ ਹਾਲਾਤ ਇਹ ਹੋ ਕੀ ਗਏ, ਵੀ ਇਹਨੂੰ ਹੱਸਦੇ ਵਸਦੇ ਨੂੰ ਕਿਹਦੀਆਂ ਭੈੜੀਆਂ ਨਜ਼ਰਾਂ ਲੱਗ ਗਈਆਂ, ਵੀ ਜਿਹੜਾ ਉਜਾੜੇ ਵੱਲ ਹੋ ਗਿਆ। ਅੱਛਾ, ਜਿਹੜੇ ਕਹਿ ਰਹੇ ਆ ਵੀ ਦਸ ਘਰ ਢਹਿ ਗਏ, ਜਿਹੜੇ ਵਿਚਾਰੇ ਬਚੇ ਆ ਉਹਨਾਂ ਦੇ ਪੱਲੇ ਵੀ ਕੀ ਰਹਿ ਗਿਆ ਹਨਾ, ਉਹਦੇ ਪੱਲੇ ਵੀ ਖੋਖਲੀਆਂ ਹੋ ਜਾਣੀਆਂ ਨੀਹਾਂ ਮਹਾਰਾਜ, ਪਾਣੀ ਪੈ ਜਾਣਾ ਸਾਰਿਆਂ 'ਚ।
ਬਾਬਾ ਜੀ, ਆਮ ਪਾਰਟੀ ਕਹਿੰਦੀ ਸੀਗੀ ਨਾ ਵੀ ਅਸੀਂ ਪੰਜਾਬ ਨੂੰ ਸੋਨੇ ਦੀ ਚਿੜੀ ਬਣਾਉਣਾ ਵਾ, ਅਸੀਂ ਕਹਿੰਦਾ ਸਾਡਾ ਜਿੱਦਾਂ ਦਾ ਹੈਗਾ ਸਾਡਾ ਉਦਾਂ ਦਾ ਹੀ ਰਹਿਣ ਦਿਓ, ਸਾਨੂੰ ਉਦਾਂ ਦਾ ਹੀ ਬਹੁਤ ਆ।
ਹਾਂ ਵਾਹ,
ਇਹ ਜਿਹੜੇ ਮੰਡ ਆਉਂਦੇ ਆ ਨਾ ਜੀ, ਜਿਹੜੇ ਇੱਥੇ ਰਹਿੰਦੇ ਉਹਨਾਂ ਨੂੰ ਪੁੱਛ ਕੇ ਵੇਖੋ, ਇੱਥੇ ਗੇੜਾ ਮਾਰ ਕੇ ਤੇ ਸਾਰੇ ਚਲ ਜਾਂਦੇ ਆ।
ਹੂੰ
ਇੱਥੇ ਰਹਿਣ ਤੇ ਸਹੀ ਸਾਡੇ ਨਾਲ ਆ ਕਿਸੇ ਦਸ ਦਿਨ, ਫਿਰ ਅਸੀਂ ਪੁੱਛਾਂਗੇ ਵੀ ਸੋਨੇ ਦੀ ਚਿੜੀਆ ਕਿਹੜਾ ਵਾ।
ਹਾਂ ਬਿਲਕੁਲ ਬਿਲਕੁਲ।
ਚਲੋ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ, ਦੋ ਹਜ਼ਾਰ ਪੱਚੀ ਹੈਗਾ, ਚਲੋ ਸਾਡੇ ਆਫਤਾਂ ਦੀਆਂ, ਲੇਕਿਨ ਉਹਦੇ ਵਿੱਚੋਂ ਨਿਕਲਣਾ ਹੀ ਸਾਡੇ ਪੰਜਾਬੀਆਂ ਦੀ ਫਿਤਰਤ ਦਾ, ਉਹ ਚੜ੍ਹਦੀ ਕਲਾ ਤੇ ਪ੍ਰਤੀਕ ਹੈ ਨਾ ਜੀ।
ਹਾਂ, ਇਸ ਗੱਲੋਂ ਮੈਂ ਦੇਖਿਆ ਜਿੰਨੇ ਵੀ ਮੈਂ ਮਿਲ ਰਿਹਾ, ਜਿੰਨੇ ਵੀ ਗੁਰਮੁਖਾਂ ਨੂੰ, ਚੜ੍ਹਦੀ ਕਲਾ 'ਚ ਹੱਸ ਕੇ ਮਿਲਦੇ ਆ ਮੈਨੂੰ ਸਾਰੇ ਖੁਸ਼ ਹੋ ਕੇ। ਜੇ ਪੁੱਛਦਾ ਵੀ ਡੁੱਬ ਗਿਆ, ਇਹ ਹੋ ਗਿਆ ਹਾਲਾਤ, ਕਹਿੰਦੇ ਕੋਈ ਨਹੀਂ ਮਹਾਰਾਜ ਜੀ, ਬਾਬਾ ਜੀ, ਚੜ੍ਹਦੀ ਕਲਾ, ਕੋਈ ਨਹੀਂ, ਤੁਸੀਂ ਵੀ ਸਗੋਂ ਉਦਾਸ ਨਾ ਹੋਵੋ। ਉਹ ਮੈਨੂੰ ਕਹਿ ਰਹੇ ਆ ਸਗੋਂ ਵੀ ਤੁਸੀਂ ਵੀ ਖੁਸ਼ ਹੋਵੋ ਵੀ ਇਹ 'ਚ ਕੀ ਹੋ ਗਿਆ, ਜੋ ਰਜਾ ਭਾਣਾ। ਸਾਡੇ ਕਲਗੀਧਰ ਪਾਤਸ਼ਾਹ ਬਾਪੂ ਜੀ ਨੇ ਨੌ ਸਾਲ ਦੀ ਉਮਰ 'ਚ ਆਪਦਾ ਪਿਓ ਹੀ ਦਾਨ ਕਰਤਾ ਸੀ ਵੀ ਜਾਓ, ਜੇ ਇਹਦਾ ਸੀਸ ਲੈਥਿਆਂ ਤੁਹਾਡੇ ਘਰ ਬਚਦੇ ਆ ਤੇ ਲੈ ਜਾਓ ਇਹਨੂੰ, ਹਨਾ। ਤੋ ਇਸ ਕਰਕੇ ਭਾਣਾ ਮੰਨਣਾ ਸਾਨੂੰ ਗੁਰੂ ਨੇ ਸਿਖਾਇਆ, ਭਾਣੇ ਵਿੱਚ ਰਹੀਏ, ਰਜਾ ਵਿੱਚ ਰਹੀਏ ਤੇ ਮਾਲਕ ਮਿਹਰ ਕਰਦਾ। ਠੀਕ ਹੈ ਜੀ,
ਚਲੋ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਬਾਬਾ ਜੀ, ਜਿੱਦਾਂ ਕਿ ਆਪਾਂ ਕਹਿੰਦੇ ਨਾ, ਸਾਰੀਆਂ ਜਿਹੜੀਆਂ ਸੁਸਾਇਟੀਆਂ ਨੇ, ਲੋਕ ਨੇ, ਉਹ ਸੇਵਾ ਲਈ ਆ ਰਹੇ, ਤਾਂ ਉੱਥੇ ਸੰਤ ਜਿਹੜੇ ਨੇ ਇਹ ਵੀ ਪਹੁੰਚੇ ਤੇ ਕਹਿੰਦੇ ਨੇ ਕਿ ਜਿੱਥੋਂ ਤੱਕ ਸਭ ਹੋ ਸਕੇਗਾ ਉਹ ਮਦਦ ਕਰਨਗੇ, ਚਾਹੇ ਉਹ ਬੇਸ਼ੱਕ ਇੱਥੋਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਪੱਧਰੀਆਂ ਕਰਨੀਆਂ ਹੋਣ, ਚਾਹੇ ਘਰ ਬਣਾਉਣੇ ਨੇ, ਜਿੱਥੋਂ ਤੱਕ ਹੋ ਸਕਿਆ ਉਹ ਆਪਣੀ ਵੱਲੋਂ ਪੂਰੀ ਕੋਸ਼ਿਸ਼ਾਂ ਕਰਨਗੇ।